ਅੱਜ ਸਾਡੇ ਤੇਤੀ ਕਿਸਾਨਾਂ ਨੂੰ ਘਸੋਖਾਨੇ ਦੇ ਵਿੱਚੋਂ ਜੋ ਪਾਈਪਲਾਈਨ ਸੀਵਰੇਜ ਦਾ ਰੌਲਾ ਚੱਲ ਰਿਹਾ, ਉੱਥੋਂ ਗ੍ਰਿਫਤਾਰ ਕੀਤਾ ਹੈ। ਤੇ ਸਾਡਾ ਪੰਜ ਵਜੇ ਦਾ ਮੈਡੀਕਲ ਹੋਇਆ ਬਠਿੰਡਾ ਪੁਲਿਸ ਲਾਈਨ ਦੇ ਵਿੱਚੋਂ, ਤੇ ਪੁਲਿਸ ਜੋ ਪੁਲਿਸ ਦੀ ਗੱਡੀ ਇਹਦਾ ਡਰਾਈਵਰ ਹੈ, ਇਹ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਬਠਿੰਡਾ ਝੀਲਾਂ ਤੇ ਲਗਾਤਾਰ ਰੋਕੀ ਬੈਠੇ ਨੂੰ। ਫਿਰੋਜ਼ਪੁਰ ਜੇਲ੍ਹ ਦੇ ਆਰਡਰ ਹੋ ਚੁੱਕੇ ਆ ਤੇ ਸਾਨੂੰ ਰਸਤੇ ਦੇ ਵਿੱਚ ਖੱਜਲ ਖਰਾਬ ਕਰ ਰਹੇ ਆ। ਜੇਕਰ ਸਾਨੂੰ ਆਰਡਰ ਫਿਰੋਜ਼ਪੁਰ ਜੇਲ੍ਹ ਦੇ ਹੋ ਚੁੱਕੇ ਆ ਤੇ ਸਾਨੂੰ ਫਿਰੋਜ਼ਪੁਰ ਜੇਲ੍ਹ 'ਚ ਕਿਉਂ ਨਹੀਂ ਪਹੁੰਚਾਇਆ ਜਾ ਰਿਹਾ? ਇਹ ਸੁਖਬੀਰ ਸਿੰਘ ਮਾਈਸਰਖਾਨਾ, ਐਸਐਸਪੀ ਬਠਿੰਡਾ ਤੇ ਡੀਸੀ ਬਠਿੰਡਾ ਜ਼ਿੰਮੇਵਾਰ ਹੈ, ਕਿਉਂਕਿ ਸਾਨੂੰ ਰਾਹ ਦੇ ਵਿੱਚ ਖੱਜਲ ਖਰਾਬ ਕੀਤਾ ਜਾ ਰਿਹਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਜੇਕਰ ਪੰਜ ਸੱਤ ਮਿੰਟਾਂ ਦੇ ਵਿੱਚ ਗੱਡੀਆਂ ਤੋਰ ਕੇ ਨਾ ਸਾਨੂੰ ਫਿਰੋਜ਼ਪੁਰ ਜੇਲ੍ਹ 'ਚ ਪਹੁੰਚਾਇਆ ਗਿਆ, ਜਿਸ ਜੇਲ੍ਹ 'ਤੇ ਸਾਨੂੰ ਆਰਡਰ ਹੋਇਆ, ਤੇ ਜਿੱਥੇ ਜਿੱਥੇ ਸਾਡਾ ਪ੍ਰਬੰਧ ਕੀਤਾ ਹੋਇਆ ਸਾਡੇ ਬਲਾਕਾਂ ਦਾ, ਸਾਡੇ ਜ਼ਿਲ੍ਹਿਆਂ ਦਾ, ਅਸੀਂ ਉੱਥੇ ਰੋਡ ਬਲੌਕ ਕਰਾਂਗੇ। ਆ ਦੇਖੋ, ਇਹ ਡਰਾਈਵਰ ਕਹਿ ਰਿਹਾ ਕਿ ਮੈਂ ਗੱਡੀ ਆਪਦੀ ਮਰਜ਼ੀ ਨਾਲ ਤੋਰੂੰਗਾ, ਠੀਕ ਹੈ। ਐਸਐਚਓ ਨੇ ਮੈਨੂੰ ਕਿਹਾ ਕਿ ਆਪਦੀ ਮਰਜ਼ੀ ਨਾਲ ਮੈਂ ਗੱਡੀ ਤੋਰੂੰਗਾ, ਪਰ ਦੇਖੋ ਅਸੀਂ ਕਰੀਏ ਕੀ? ਇੱਕ ਪਾਸੇ ਸਾਨੂੰ ਧੱਕੇ ਨਾਲ ਚੱਕ ਕੇ ਜੇਲ੍ਹਾਂ ਸਿੱਟਿਆ ਜਾ ਰਿਹਾ, ਦੂਜੇ ਪਾਸੇ ਸਾਨੂੰ ਕਿਹੜੀ ਜੇਲ੍ਹ ਚ ਜਾਣਾ ਉੱਥੇ ਵੀ ਟਾਈਮ ਨਾਲ ਨਹੀਂ ਪਹੁੰਚਾਇਆ ਜਾ ਰਿਹਾ। ਇੰਨੀ ਧੱਕੇਸ਼ਾਹੀ ਕਿਸੇ ਵੀ ਸਰਕਾਰ ਨੇ ਨਾ ਅੱਜ ਤੱਕ ਕੀਤੀ ਆ ਤੇ ਨਾ ਕੋਈ ਕਰ ਸਕਦਾ। ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਹੈ, ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਕੱਠੇ ਹੋ ਜਾਓ। ਇਹ ਰੌਲਾ ਇੱਕ ਪਾਈਪਲਾਈਨ ਦਾ ਨਹੀਂ ਹੈ, ਇੱਕ ਸੁਖਬੀਰ ਮਾਈਸਰਖਾਨੇ ਵੱਲੋਂ ਆਪਦੀ ਪਕਾਈ ਹੋਈ ਹਿੰਡ ਦਾ ਕਿ ਅਸੀਂ ਆਪਦੀ ਹਿੰਡ ਪਕਾਉਣੀ ਹੈ। ਅਸੀਂ ਕਸੋਖਾਨੇ ਪਿੰਡ ਦੇ ਵਿੱਚ ਛੇ ਸੌ ਵੋਟ ਆ, ਉੱਥੇ ਇਹਦਾ ਸਰਪੰਚ ਹਾਰ ਚੁੱਕਿਆ ਤੇ ਉਹਦੇ ਪਿੰਡ ਦੇ ਵਿੱਚ ਦੀ ਨੌ ਵਲ ਪਾ ਕੇ ਮੌੜ ਮਾਨਸਾ ਦਾ ਸੀਵਰੇਜ ਆ ਉਹ ਪਿੰਡ ਦੇ ਵਿੱਚ ਲੰਘਾਇਆ ਗਿਆ। ਉਸ ਦਾ ਵਿਰੋਧ ਕਰਨ ਦੇ ਲਈ ਅਸੀਂ ਅੱਜ ਇਕੱਠ ਕੀਤਾ ਸੀ। ਲਗਾਤਾਰ ਛੇ ਦਿਨ ਤੋਂ ਸਾਡਾ ਇਕੱਠ ਸ਼ੁਰੂ ਹੋ ਰਿਹਾ। ਸਵਾ ਸੌ ਕਿਸਾਨ ਸਾਡਾ ਜੇਲ੍ਹਾਂ ਦੇ ਵਿੱਚ ਬੰਦ ਹੈ। ਸਾਡਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟਲਾ ਲਗਾਤਾਰ ਸਤਾਈ ਤਰੀਕ ਤੋਂ ਜੇਲ੍ਹ ਵਿੱਚ ਭੁੱਖ ਹੜਤਾਲ ਤੇ ਆ। ਬਲਦੇਵ ਸਿੰਘ ਜੀ ਸੰਦੋਹਾ ਲਗਾਤਾਰ ਜੇਲ੍ਹ ਹੜਤਾਲ ਤੇ ਆ, ਭੁੱਖ ਹੜਤਾਲ ਤੇ ਬੈਠੇ ਨੇ। ਤੇਰਾਂ ਸਾਲ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ। ਨਹੀਂ ਨਹੀਂ ਐਸਐਚਓ ਸਾਹਿਬ, ਟਾਈਮ ਇਹ ਨਹੀਂ ਹੈਗੀ। ਸਾਨੂੰ ਮਿਸ ਸਾਨੂੰ ਦੋ ਘੰਟੇ ਹੋ ਗਏ, ਦੋ ਘੰਟੇ ਲਗਾਤਾਰ ਹੋ ਗਏ ਸਾਨੂੰ ਬੈਠਿਆਂ ਨੂੰ। ਇਹ ਥੋੜੀ ਆ ਸਾਰੇ, ਇਹ ਇਹ ਗਲ ਪੈ ਰਿਹਾ ਸਾਡੇ ਇਹ। ਸਾਨੂੰ ਵੀ ਵਾਰੰਟ ਦਿਓ, ਅਸੀਂ ਜਾਂਦੇ ਆ। ਸਾਨੂੰ ਵਾਰੰਟ ਦਿਓ, ਅਸੀਂ ਜਾਂਦੇ ਆ। ਸਾਨੂੰ ਜੇਲ੍ਹ ਦਾ ਆਰਡਰ ਕਰੋ ਕਮ ਸੇ ਕਮ। ਸਾਨੂੰ ਜੇਲ੍ਹ ਕਿਹੜੀ ਆਰਡਰ ਹੋਈ ਆ? ਬਹਿ ਜਾ ਯਾਰ, ਡੋਰ ਬਹਿਣਾ ਕਿਉਂ ਤੂੰ? ਬਹਿ ਯਾਰ, ਤੂੰ ਬਹਿਣਾ, ਬਹਿ ਤੂੰ, ਦੱਸ ਲੈ। ਜੇਲ੍ਹ 'ਚ ਆਰਡਰ ਸਾਨੂੰ ਕਿਹੜੇ ਹੋਏ ਆ? ਸਾਨੂੰ ਰੋਕਿਆ ਕਿੱਥੇ ਜਾ ਰਿਹਾ?
ਛੋਟੀ ਗੱਡੀ ਜਾਵਾਂਗੇ, ਇੱਕ ਨਾ ਰੋਟੀ ਬਈ ਤੇਤੀ ਬੰਦੇ ਦੀ, ਤੇਤੀ ਬੰਦੇ ਦੇ ਬੈਠੇ ਯਾਰ। ਚਲੋ।